ਆ ਗਈ ਬਈ, ਜਿਵੇਂ ਪਾਕਿਸਤਾਨ ਦੀ ਵੰਡ ਹੋਈ ਹੁੰਦੀ ਐ ਲੱਦੀ ਫਿਰਦੇ ਹੋ। ਆ ਵੀ ਕਦੇ ਪੋਟਲੀ ਜੀ ਕੱਢ ਲਿਆਉਂਦੀ ਆ, ਕਦੇ ਰੱਖ ਦਿੰਦੀ ਆ, ਕਦੇ ਕੱਢ ਲਿਆਉਂਦੀ ਆ।
ਆਉਂਦੀ ਆ।
ਜ਼ਿੰਮੇਵਾਰੀ ਨਹੀਂ ਸਮਝਦੀ ਤੂੰ ਤਾਂ ਕੋਈ।
ਮੈਂ ਨਾ ਚੱਪਲੀ ਲਾ ਨੂੰ ਸਿਰ ਚ ਮਾਰੂ। ਸਵੇਰੋ ਸਵੇਰ ਮੇਰਾ ਮੂਡ ਖਰਾਬ ਕੀਤਾ ਲਿਆ ਤੁਹਾਡਾ।
ਇਹੋ ਜਿਹਾ ਕੰਮ ਪਹਿਲਾਂ ਕਰੀਦੇ ਹੁੰਦੇ ਆ ਇੱਕ ਦਿਨ।
ਫੇਰ ਕਰੀ ਤੂੰ ਕਿੱਥੇ ਗਿਆ ਵੇ ਸੀ?
ਹਾਂ,
ਨਾਨਕੇ ਨੂੰ ਗਿਆ ਵੇ ਸੀ? ਵਿੱਚ ਹੀ ਆ ਬੈ।
ਇਹਦਾ ਬਰਫੀ ਆ ਉਹਨਾਂ ਦੀ, 30 ਕਿਲੋ ਆ ਇਹ।
ਨਾ ਆਹਾ ਫਿਰ ਬੈਗ।
ਇਹ ਸੱਬੋ ਦੇ ਕੱਪੜਿਆਂ ਦਾ ਬੈਗ ਆ।
ਬਸ ਕੱਲੇ ਇਸੇ ਚ ਹੀ ਆ ਕੱਪੜੇ?
ਹਾਂ, ਉਹ ਕੁੱਕੇ ਬਾਈ ਉਹਨਾਂ ਦੇ ਕੁੜਤੇ ਚਾਦਰੇ ਆ।
ਉਹ ਲਿਫਾਫੇ ਤਾਂ ਨਹੀਂ?
ਤੇ ਉਹ ਭੈਣੇ ਕਹਿੰਦੀ ਠੰਡ ਆ ਇੱਥੇ, ਕੋਟ ਕੂਟ ਚੱਕ ਕੇ ਲੈ ਕੇ ਜਾਣੇ ਪੈਣੇ ਇੱਕ ਦੋ।
ਇਹ
ਮਨ ਲੱਗਦਾ ਟੈਚੀ ਇੱਕ ਚ ਆਉਣੇ ਹੀ ਨਹੀਂ ਆਪਣੇ ਯਾਰ ਕੱਪੜੇ।
ਮੇਰੇ ਆਹ ਟਰਾਲੀ ਜੀ ਚ ਪਾ ਲਾਂਗੇ ਮੇਰੇ ਤਾਂ।
ਫਿਰ ਇੰਨਾ ਕੁ ਰੋੜੂ ਕੌਣ, ਮੈਨੂੰ ਤਾਂ ਆਏ ਆ।
ਮੈਂ ਰੋਡ ਨੂੰ ਆ ਚੁੱਕੀ ਆ।
ਇਹ ਤਾਂ ਮੇਰਾ ਹੀ ਸੀਗਾ।
ਅੱਗੇ ਥੋੜੇ ਪਏ ਡੱਬੇ ਕਿਣਿਆ ਮੈਂ ਕਿੱਥੋਂ
ਆ ਇਹਨਾਂ ਨੂੰ ਆਈ ਪਿਆ ਰਹਿਣ ਦੇ, ਅੱਜ ਆਪਾਂ ਪੈਕਿੰਗ ਕਰ ਗਏ ਕਰਾਂ, ਪੈਕਿੰਗ ਕਰੀਏ।
ਹੈਂ?
ਮੇਰੇ ਤਾਂ ਸਾਰੇ ਲੀੜੇ ਪਏ ਆ ਪਾਉਣ ਵਾਲੇ। ਕਿੱਥੇ ਆ ਕੱਪੜੇ ਜਿਹੜੇ ਪ੍ਰੈਸ ਕੀਤੇ ਆ? ਸਾਰੇ ਕਰਤੇ?
ਤੇਰੇ ਤਾਂ ਆ ਪਏ ਆ, ਆ ਦੇ ਤੇਰੇ ਪਿਓ ਦੇ ਸਾਹਮਣੇ ਤੇ
ਹਾਂ, ਬਹੁਤ ਠੀਕ। ਨਹੀਂ ਆ ਜਾਣੇ ਆਪਣੇ ਇੱਕ ਟੈਚੀ ਜੀ ਯਾਰ, ਇੰਨੇ ਵੀ ਹੈ ਨਹੀਂ। ਲਿਆ ਤੂੰ ਟੈਚੀ ਲਿਆ ਚੱਕ ਕੇ ਕਰਾਂ। ਤੇਰੇ ਉਹ ਨਹੀਂ ਆਉਣੇ ਨਿੱਕੀ ਜੀ ਚ, ਨੀ ਕਿੱਥੇ ਆਉਣੇ ਆ ਯਾਰ ਤੇਰੇ।
ਮੇਰੇ ਆ ਜਾਣੇ ਆ। ਮੈਂ ਇਹ ਰੋਡ ਆ, ਇਹ ਮੈਨੂੰ ਰੋਡ ਨਹੀਂ ਸੌਖੀ ਆ।
ਆਹ ਕਿਵੇਂ ਆ ਰੱਖੇ ਤੇਰੇ, ਟਿਕਾ ਕੇ ਨਹੀਂ ਰੱਖੇ ਯਾਰ।
ਮੈਂ ਤਾਂ ਊਂ ਹੀ ਰੱਖਤੇ।
ਫਿਰ ਟਿਕਾ ਕੇ ਰੱਖਣਾ, ਵੱਧ ਆ ਜਾਣਗੇ ਪੂਰਾ। ਹੈਂ,
ਜੁੱਤੀ ਹੋਰ ਲਿਆ, ਜੁੱਤੀਆਂ ਥੋੜੀਆਂ ਸੀ
ਕੋਈ ਨਾ ਆਪ
ਨਾ। ਕੋਈ ਨਾ 50 ਜੁੱਤੀਆਂ ਇਕੱਠੀਆਂ ਕਰ ਲਈਆਂ, ਕੋਈ ਨਾ ਪਾਉਣੀ ਇੱਕ ਨਹੀਂ ਕਿਤੇ ਲਿਆ ਲਿਆ ਕੇ ਬਸ ਜਦੋਂ ਜੇਬ 'ਚ ਪੈਸੇ ਦਿਸਣ ਉਦੋਂ ਤਾਂ ਸਭ ਕੁਛ ਹੀ ਆ ਜਾਂਦਾ।
ਲੈ, ਜਦੋਂ ਆਪ ਲੈਣੀ ਹੁੰਦੀ ਆ ਉਦੋਂ
ਹਾਂ ਨਾ ਮੈਂ ਕੀ ਲੈਣੀ ਹੁੰਦੀ ਆ? ਮੇਰੇ ਨਾਲ ਨੂੰ ਤਾਂ ਤੁਹਾਡੀਆਂ 50 ਜੁੱਤੀਆਂ ਹੋਣੀਆਂ, ਮੇਰੇ ਨਾਲ ਦੋ ਵੀ ਨਹੀਂ ਹੋਣੀਆਂ, ਗਿਣ ਲਓ।
ਓਏ ਅਸੀਂ ਫਿਰ ਲਾਮ ਸਾਮ ਜਾਣਾ ਪੈਂਦਾ।
ਨਾ ਸ਼ਾਮ ਨੂੰ ਜਾਣ ਨੂੰ ਗਾਹਾਂ ਇੱਥੇ ਪੁਰਾਣੀ ਲੈ ਕੇ ਡਿੱਗਦੀ ਹੈ ਦੂਜੀ।
ਹਾਂ,
ਗੱਲਾਂ ਕੀ ਕਰਦੇ ਫਿਰਦੇ ਆ।
ਐਂ ਜੁੱਤੀਆਂ ਦੇ ਮਗਰ ਹੀ ਪਈ ਰਹੂ। ਐਂ ਕਰ, ਆਪਦੇ ਇੱਕ ਪਾਸੇ ਕਰ ਲਾ। ਤੇ ਆ ਤੇਰੀ ਜੁੱਤੀ ਜਾਤੀ ਕਿਹੜੀ ਲੈ ਕੇ ਜਾਣੀ ਇਹਨੂੰ?
ਮੇਰੇ ਤਾਂ ਇੱਕ ਪਾਸੇ ਮੈਂ ਤਾਂ ਆਪ ਹੀ ਲੈ ਜਾਣੀ ਆ ਜਿਹੜੀ ਲੈਂਦੀ ਸੀ ਆਪਾਂ ਪਾ ਕੇ ਚੱਪਲਾਂ।
ਕਿਹੜੀ ਤੇ ਪਾ ਕੇ ਕੀ ਜਾਏਂਗੀ ਹੁਣ? ਉਹ ਚੱਪਲਾਂ ਰਹਿਣ ਦੇ, ਠੰਡ ਹੋਊ ਰਾਹ ਚ।
ਠੰਡ ਗੱਡੀ 'ਚ ਠੰਡ ਕੀ ਉਤਰਨਾ ਗੱਡੀ 'ਚ ਤੇ ਏਸੀ ਤਾਂ ਅੱਜ ਕੱਲ੍ਹ ਗਰਮ ਹੁੰਦਾ ਉਹ ਹੁੰਦਾ, ਉਹ ਏਸੀ ਠੰਡਾ ਨਹੀਂ ਰੱਖਦੇ ਹੁੰਦੇ।
ਏਸੀ ਵਾਲਾ ਡੱਬਾ ਕਿਉਂ ਗਰਮ ਕਾਹਦੇ ਨਾਲ ਹੁੰਦਾ ਉਹ? ਆਪਾਂ ਨੂੰ ਕੀ ਆ, ਆਪਾਂ ਤਾਂ ਪਾ ਕੇ ਜਾਵਾਂਗੇ ਬੂਟ।
ਜਰਾਬਾਂ ਪਾ ਦਾਂਗੇ ਬਸ। ਲਿਆ ਇੱਥੇ।
ਜਰਾਬਾਂ ਨਾਲ ਚੱਪਲਾਂ ਹੈ, ਉੱਥੇ ਅੜਕ ਕੇ ਡਿੱਗ ਪੈਂਗੀ ਸਟੇਸ਼ਨ ਤੇ।
ਆ ਤੇਰੀਆਂ ਮੇਰੀਆਂ
ਉਧਰੋਂ ਕੀ ਆ?
ਸ਼ਰਟਾਂ
ਸ਼ਰਟਾਂ ਐਕਸਲ ਤਾਂ ਤੁਹਾਡੀ ਆ ਫਿਰ,
ਐਕਸਲ। ਅੱਛਾ,
ਪਾਉਂਦੇ ਤਾਂ ਹੈ ਨਹੀਂਗੇ।
ਇਹਨੂੰ ਪਾਈ ਤਾਂ ਜਾਂਦਾ ਵਾ ਹੋਰ। ਹੂੰ।
ਹਾਂ
ਚਾਰੇ ਪਾਸੇ ਲੀੜੇ ਹੀ ਲੀੜੇ ਆ, ਜਿਵੇਂ ਆਸ਼ਰਮ ਹੁੰਦਾ ਵਾ।
ਦੇਖ ਲੈ ਫਿਰ ਤੁਹਾਡੇ ਹੀ ਆ ਪਿਓ ਪੁੱਤਾਂ ਦੇ, ਮੇਰੇ ਤਾਂ ਕਿਸੇ ਦੇ ਨਹੀਂ, ਮੇਰਾ ਤਾਂ ਕੋਈ ਨਹੀਂ।
ਆਹੋ, ਸਾਡੇ ਹੀ ਕਹਿ ਦਿਆ ਕਰ, ਤੇਰੇ ਵੀ ਕੱਢ ਦਿੰਨੇ ਆ ਇਹਦੇ ਵਿੱਚੋਂ। ਆਹ ਕਿਹਦੇ ਪੈ ਲੈ, ਆਹ ਕਿਹਦੇ ਆ?
ਆ ਤਾਂ ਲੈ ਕੇ ਜਾਣੇ ਆ।
ਓਏ ਇੰਨੇ ਕਿੰਨੇ ਕੁ ਲੈ ਕੇ ਜਾਣੇ ਆ ਉੱਥੇ? ਓਏ ਬਾਹਲਾ ਰੌਲਾ ਪਾਉਣ ਲੱਗ ਗਏ ਨੀ ਆ। ਇਹੋ ਜਿਹਾ ਕੰਮ ਪਹਿਲਾਂ ਕਰੀਦੇ ਹੁੰਦੇ ਆ ਇੱਕ ਦਿਨ।
ਫੇਰ ਕਰੀ ਤੂੰ ਕਿੱਥੇ ਗਿਆ ਵੇ ਸੀ?
ਹੂੰ,
ਨਾਨਕੇ ਨੂੰ ਗਿਆ ਵੇ ਸੀ?
ਪਹਿਲਾਂ ਕਰੀਦੇ ਹੁੰਦੇ ਸੀ, ਕੱਲ ਦਾ ਕਿੱਥੇ ਗਿਆ ਵੇ? ਸਵੇਰ ਦਾ ਉੱਠਦਾ ਨਹੀਂ, ਬਾਤ ਤਾਂ ਲੈਣ ਨਹੀਂ ਦੇਣ ਨਹੀਂ।
ਐਵੇਂ ਪਹਿਲਾਂ ਇਹੋ ਜਿਹੇ ਕੰਮ ਪਹਿਲਾਂ ਕਰਕੇ ਰੱਖਣ ਵਾਲੇ ਹੁੰਦੇ ਆ।
ਫਿਰ ਕਰਨਾ ਸੀ, ਕਿਤੇ ਗਿਆ ਨਾਨਕਿਆਂ ਨੂੰ ਨਹੀਂ ਗਿਆ ਤੇ ਅਸੀਂ ਇੱਥੇ ਹੀ ਸੀ, ਕਰ ਹੀ ਜਾਂਦਾ।
ਹਾਂ ਲੈ, ਜ਼ਿੰਮੇਵਾਰੀ ਨਹੀਂ ਸਮਝਦੀ ਤੂੰ ਤਾਂ ਕੋਈ।
ਆਉਣੀ ਆ। ਮੈਂ ਨਾ ਚਪਲੀ ਲਾ ਲੂੰ, ਸਿਰ ਚ ਮਾਰੂ। ਸਵੇਰੋ ਸਵੇਰ ਮੇਰਾ ਮੂਡ ਖਰਾਬ ਕੀਤਾ ਲਿਆ ਤੁਹਾਡਾ।
ਕੋਈ ਜ਼ਿੰਮੇਵਾਰੀ ਹੁੰਦੀ ਹੈ ਬੰਦੇ ਦੀ।
ਨਾ, ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈ।
ਹਾਂ।
ਆਹੋ।
ਕੋਈ ਨਹੀਂ, ਆ ਪੈਣਾ ਤੇਰੀ ਆ ਓਏ।
ਲੈ, ਉਹਨੂੰ ਪੈਂਟਾਂ ਦਾ ਹੀ ਨਹੀਂ ਪਤਾ ਲੱਗਦਾ, ਡੈਡੀ ਨੂੰ ਉਧਰੋਂ ਮਿੰਟ ਕੁ ਬਾਅਦ ਚੱਕ ਲੈਂਦਾ।
ਆ ਫੜ, ਤੇਰੀ ਆ।
ਇਹ ਮੇਰੀ ਨਹੀਂ ਹੈਗੀ।
ਇਹਦੇ ਚ ਪੈ ਜਾਣੇ ਦੇ।
ਤੇਰੀ ਆ ਇਹ।
ਉਹ ਇੰਨੀ ਨਹੀਂ ਵੱਡੀ ਹੈਗੀ ਮੇਰੀ।
ਨਹੀਂ।
ਉਹ ਇੱਥੇ ਹੀ ਰੱਖ ਲਓ ਹੁਣ, ਮੇਰੀ ਤਾਂ ਅੱਗੇ ਬਾਰੀ ਭਰੀ ਪਈ ਆ ਯਾਰ।
ਇਹਦੇ ਚ ਰੱਖ ਪਾ ਦਈਏ ਇਹਦੇ ਚ ਵੀ।
ਆ ਵੀ ਕਦੇ ਪੋਟਲੀ ਜੀ ਕੱਢ ਲਿਆਉਂਦੀ ਆ, ਕਦੇ ਰੱਖ ਦਿੰਦੀ ਆ, ਕਦੇ ਕੱਢ ਲਿਆਉਂਦੀ ਆ। ਲੈ, ਇਹਦੇ ਚ ਇੱਕ ਸੂਟ ਨਹੀਂ ਆਉਣਾ ਤੇਰਾ।
ਆਉਣਾ ਕਿਉਂ ਨਹੀਂ ਗਾ?
ਉਥੇ ਖਿੱਚੀ ਲੈ, ਪਹਿਲਾਂ ਹੀ ਪਾਈ ਫਿਰਦੀ ਐ ਤਾਂ ਵਿੱਚ।
ਪੱਗ ਪੱਗ ਲਿਆ, ਪੱਗਾਂ ਲਿਆ ਤੂੰ, ਪੱਗਾਂ ਇਹਦੇ ਚ ਰੱਖਣੀਆਂ।
ਇਹ ਆ ਆਹ ਇੱਕ ਆ ਟੋਪੀ ਆ ਮੇਰੀ।
ਲੈ, ਇਹ ਮੇਰੀ ਆ, ਇਹ ਮੇਰੀ ਆ, ਇਹ ਮੇਰੀ, ਇਹ ਲੈ ਜੂੰਗਾ ਮੈਂ ਨਾਲ।
ਪੱਗਾਂ ਲਿਆ।
ਪੱਗਾਂ ਐ ਨਹੀਂ ਗੀਆਂ।
ਇੰਨੀ ਛੇਤੀ ਕਰ ਤੂੰ, ਮੈਂ ਸਬਜ਼ੀ ਬਣਾਉਣੀ ਆ।
ਪੱਗਾਂ ਨੂੰ ਮੈਂ ਕਿਤੇ ਹੁਣ ਸਿਮਰਨ ਵਾਲਿਆਂ ਦੇ ਲੱਗਿਆ ਮੈਂ ਪੱਗਾਂ ਲਿਆ, ਮੈਨੂੰ ਕੀ ਪਤਾ ਕਿੱਥੇ ਆ।
ਬਥੇਰੀਆਂ ਪਈਆਂ।
ਆਖਰਾਂ ਛੇਤੀ ਕਰ, ਮੈਂ ਵੀ ਆਪਦੇ ਪਾਉਣੇ ਆ, ਤੂੰ ਪਾ ਲਾ ਸੂਟ।
ਪਾ ਤੂੰ, ਪਾ ਇਹਦੇ ਵਿੱਚ ਆਪਦੇ ਕੱਪੜੇ ਪਾ। ਮੈਂ ਤਾਂ ਇੱਧਰ ਜਿੰਨੇ ਕਹੇ ਚ ਪੈਂਦੇ ਪਾ ਲੈਣੇ, ਬਾਕੀ ਤੂੰ ਆਪਦੇ ਟਿਕਾ ਇਹਦੇ ਚ, ਮੇਰੇ ਅੱਧੇ ਇਹਦੇ ਚ ਪਏ ਆ।
ਓਏ ਆਏ ਨਹੀਂ ਮੈਨੂੰ ਹਿਸਾਬ ਜਿਹਾ ਆਉਣਾ, ਤੂੰ ਪਹਿਲਾਂ ਆਪਦੇ ਪਾ ਲਾ ਬਸ। ਇਹ ਚੱਕੀ ਤਾਂ ਜਾਨੀ ਆ, ਭਾਰ ਇੰਨਾ ਲੱਦੀ ਜਾਨੀ ਆ, ਬਾਅਦ ਚ ਉੱਥੇ ਛਾਤੀ ਜੀ ਨਾ ਫੜ ਲਈ ਵੀ ਮੇਰਾ ਆਹ ਦੁਖਦਾ।
ਨਹੀਂ, ਇਹ ਤਾਂ ਰੋੜ ਹੀ ਜਾਣੀ ਆ ਮੈਂ।
ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਤੂੰ ਐ ਚ ਪਾਈ ਜਾਨੀ ਆ, ਜੈਪ ਦੀ ਵੀ ਤੋੜੇਂਗੀ। ਲਾ ਕੇ ਦੇਖ ਲੈ, ਇੰਨੇ ਨਹੀਂ ਆਉਣੇ ਮੰਮੀ ਉਹ ਚ। ਲੈ ਲੈ, ਲੇਟ ਹੋ ਜਾਣਾ ਆਪਾਂ।
4 ਵਜੇ ਉੱਠੀ ਆ, ਤੇਰੇ ਪਿਓ ਨੂੰ ਪੁੱਛ ਲੈ, ਸੁੰਬਰਿਆ, ਪੋਚੇ ਲਾਏ, ਸਾਰਾ ਕੀਤਾ।
ਹੂੰ।
ਹਾਂ, ਲੇਟ ਹੋ ਜਾਣਾ। ਮੈਂ ਲੇਟ ਕਾਹਦੇ ਨਾਲ ਹੋ ਜਾਣਾ?
ਹਾਂ ਲੈ,
ਹਾਂ, ਨਾ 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 ਨਾ।
ਪਤਾ ਹੀ ਨਹੀਂ ਲੱਗਦਾ ਵੀ ਵਿਆਹ ਤੇ ਜਾਣਾ ਵਾ। ਅੜ ਗਿਆ ਕੰਮ। ਉਦੋਂ ਥੁੰਨੀ ਜਾਂਦੀ ਸੀ ਜਿਵੇਂ ਪੇਟੀ ਹੁੰਦੀ ਆ। ਇਹਨੂੰ ਨੱਪ ਤਾਂ ਤੋਂ ਆਏ ਹੁਣ ਲਾ। ਇਹ ਕਦੋਂ ਲੈ ਕੇ ਆਂਦੀ ਆ? ਤੂੰ ਤਾਂ ਕਹਿੰਦੀ ਹੈ ਨਹੀਂ ਮੇਰੇ ਕੋਲੇ ਕਾਲੀ ਜੁੱਤੀ।
ਇਹ ਤਾਂ ਉਹਨੇ ਨੇ ਲੈ ਕੇ ਦਿੱਤੀ ਆ।
ਕਦੋਂ ਦੀ ਗੱਲ ਆ?
ਜਦੋਂ ਉਦੋਂ ਆਈ ਆਈ ਉਦਣੇ ਫੜਾ।
ਆਹ ਦੇਖ ਲੈ, ਨਵੀਂ ਜੁੱਤੀ ਪਈ ਐ, ਐਵੇਂ ਪੈਸੇ ਲਵਾਤੇ ਉਦਣ। ਆਹ ਦੇ ਲਾਤੇ ਆ ਨਾ, ਐ ਤੈਹਾਂ ਲਾ ਕੇ ਲਾ ਦੇ ਸਾਈਡ ਤੇ।
ਲੈ ਫੜ ਬਸ। ਬਸ ਫੜ ਜੁੱਤੀਆਂ, ਇਹਦੇ ਚ ਪਤਾ ਆ ਕੀ ਗੰਦ ਪੰਦ ਕੱਢ ਕੇ ਜੁੱਤੀਆਂ।
ਉਹ ਗੰਦ ਨਹੀਂ, ਇਹ ਚ ਸੈਂਟ ਸੁੰਟ ਪਿਆ ਆਪਣਾ।
ਫਿਰ ਪਾ ਲੈ ਹੁਣ, ਮੇਰੇ ਤਾਂ ਲੀੜੇ ਤਾਂ ਪੈ ਗਏ।
ਤੂੰ ਹੋਰ ਕੀ ਆ ਤੇਰਾ ਬਸ?
ਬਸ ਮੇਰੇ ਤਾਂ ਆਹ ਜੁੱਤੀ ਆ, ਆਹ ਲੀੜੇ ਪੈ ਗਏ।
ਤੇ ਇੱਕ ਹੋਰ ਜਿਹੜੀ ਜੁੱਤੀ ਆ
ਉਹ ਮੈਂ ਪਾ ਚੱਲੂ ਨਾ ਕਿ ਨਾ ਪਾ ਕੇ ਜਾਣੀ ਆ।
ਬਾ ਠੀਕ ਆ, ਚੱਲ। ਉਹ ਚੱਲ ਹੁਣ ਮੰਮੀ, ਤੂੰ ਲੇਟ ਕਰਾਏਂਗੀ।
ਓਏ ਫੱਟਾ ਕੱਢਤਾ।
ਫੱਟਾ ਕੱਢਤਾ, ਬਾਅਦ ਚੋਂ ਲਾਵਾਂਗੇ ਫੱਟਾ, ਸਮਾਨ ਹੀ ਬਾਹਲਾ ਯਾਰ, ਹਜੇ ਜਸਨਾ ਪਾਉਣਾ
ਪਿੰਡ ਛੱਡ ਕੇ ਚੱਲੋਗੇ, ਵਿਆਹ ਚੱਲੇ ਹੋ ਤੁਸੀਂ?
ਹੈ।
ਪਿੰਡ ਛੱਡ ਕੇ ਚੱਲੇ ਹੋ ਕਿ ਵਿਆਹ ਚੱਲੇ?
ਬਾਹਲਾ ਟਾਈਮ ਲਾਉਣੀ ਆ ਯਾਰ।
ਵੇ ਨਹੀਂ ਲਾ, ਚੱਲ ਭਾਈ।
ਹਾਂ, ਡੇਢ ਤਾਂ ਇੱਥੇ ਵੀ ਜ਼ਿਆਦਾ, ਟ੍ਰੇਨ ਨਾ ਲੰਘ ਜੇ।
ਮੈਂ ਥੋੜਾ ਵਜਾਇਆ, ਤਾਂ ਵਜਾਇਆ।
ਸਿਰ ਤੇ ਰੱਖ ਦੇਣੀ ਸੀ।
ਆ ਇੱਥੋਂ ਹੀ ਕਹਿਣ ਲੱਗ ਜਾ, ਆ ਗਿਆ ਜੀ ਕਹਿੰਦੇ ਮੇਲ ਨਾਨਕਾ। ਆ ਕੋਟਣਾ ਲਈ ਫਿਰਦੀ ਆ, ਇਹਦੇ ਨਾਲ ਹੀ ਕਰਨਾ।
ਭੱਜੀ ਜਾਂਦੇ ਆ।
ਤੇਰੇ ਵਰਗਾ ਪੁੱਛਣਾ ਪੈ ਜਾਂਦਾ।
ਚਲੋ ਚਲੋ, ਆਪਣਾ ਟਾਈਮ ਹੋਣ ਵਾਲਾ, ਭੱਜ ਲਾ ਮੰਮੀਏ, ਤੂੰ ਤਾਂ ਬਾਹਲੀ ਲੇਟ ਆ।
ਫੜ ਲੈਣਾ ਸੀ ਪੀਤੇ ਤੇ।
ਚਲੋ ਚਲੋ ਚਲੋ, ਜਿਵੇਂ ਪਾਕਿਸਤਾਨ ਦੀ ਵੰਡ ਹੋਈ ਹੁੰਦੀ ਐ ਲੱਦੀ ਫਿਰਦੇ ਹੋ। ਬਸ ਆਪਾ ਹੀ ਆ ਜਾਣ ਵਾਲੇ।
ਹਾਂ।
ਥੋੜਾ ਸਮਾਨ ਤਾਂ ਦੇਖ, ਪੱਤੀਆਂ ਜਾਣਾ।
ਸਮਾਨ ਬਾਹਲਾ ਵਾ ਓਏ।
ਸਮਾਨ ਤਾਂ ਆਏ ਜਿਵੇਂ ਜਿਵੇਂ ਮਹੀਨਾ ਰਹਿ ਗਿਆ ਹੋਣਾ ਹੁੰਦਾ ਵਾ।
ਸਹੀ ਗੱਲ ਆ।
ਤੇਰੇ ਕਿੰਨੇ ਟੈਚੀ ਨੇ?
ਮੇਰੇ ਹੈਗੇ ਦੋ, ਦੋ ਬਿੰਦਰ ਦੇ, ਦੋ ਇਹਦੇ ਆ।
ਤੂੰ ਤਾਂ ਕਹਿੰਦੀ ਸਾਡਾ ਇੱਕ ਹੀ ਦੋਨਾਂ ਮਾਂ ਪੁੱਤਾਂ ਦਾ।
ਉਹ ਦੋ ਦੋ ਟੈਚੀ ਲਈ ਫਿਰਦੇ ਆ ਤੂੰ ਤਾਂ, ਅਸੀਂ ਵਧੀਆ ਦੋਹੇ ਜਾਣੇ ਦਾ ਇੱਕ ਟੈਚੀ ਆ ਸਾਡਾ।
ਭਰਾਵਾ, ਭਰਾਵਾ, ਸੱਬੋ ਦਾ ਬਿੰਦਰ ਚ ਵੀ ਸੱਬੋ ਦਾ, ਮੇਰੇ ਚ ਵੀ ਸੱਬੋ ਦਾ।
ਉਹ ਸਾਡੇ ਵਾਲੇ ਚ ਵੀ ਸੱਬੋ ਦਾ।
ਸੱਬੋ ਹੀ ਸਾਰੇ ਮਧੂਰ ਆ।
ਇੰਨਾ ਕਿੰਨਾ ਕੁ ਸੱਬੋ ਦਾ ਸਮਾਨ, ਪੈਸੇ ਲਿਓ ਉਹਨਾਂ ਤੋਂ ਜਾ ਕੇ ਪਾਰਸਲ ਦੇ।
ਮੇਰੇ ਨਾਲ ਹਾਂ
ਆਓ।
ਸਹੀ ਗੱਲ ਨਹੀਂ, ਮੈਨੂੰ ਤਾਂ ਇੱਥੇ ਵਾਲਾ
ਜਿੰਨੇ ਹੈਗੇ।
ਮੇਰੇ ਬੰਟੀ
ਹਾਸਾ ਆਉਂਦਾ। ਦੀਪੇ ਨੂੰ ਬੱਚੇ ਵਾਂਗੂ ਤਾਂ ਨਹੀਂ ਜੋੜਤਾ ਸੀ।
ਓਏ ਉਹ ਭਾਈ ਉਹ ਬੜਾ ਵਾ।
ਪੈਸੇ ਦੇ ਤੇ ਬਾਈ ਨੂੰ।
ਦੇਣੇ ਆ ਇਹਦਾ।
ਕਹਿੰਦੇ ਲਾਊ ਥੋਥੋਂ ਦੇਖੀ ਜਾਓ।
ਉਹ ਇਹ ਸਕੀਮੀ ਹੈ ਨਾ ਵੀ ਟ੍ਰੇਨ 'ਚ ਸਮਾਨ
ਦੇਣੇ
ਨਹੀਂ ਨਹੀਂ,
ਰਖਾਵਾਂਗੇ।
ਦੇਵਾਂਗੇ।
ਨਾ ਨਾ ਨਾ, ਹੁਣ ਬਾਹਲੇ ਪੈਸੇ ਲਓ, ਉਹਨੇ ਕਹਿਣਾ ਵੀ ਬੰਦੇ ਮੈਨੂੰ ਸਹੀ ਧੱਕੇ ਜਿਹੇ ਲੱਗਦੇ ਆ। ਇਹਨਾਂ ਦੇ ਪੈਸੇ ਤਾਂ ਵੱਧ ਲਵਾਈਏ।
ਨਹੀਂ ਨਹੀਂ, ਉਹਨੇ 200 ਹੀ ਕਿਹਾ ਸਾਨੂੰ।
ਦੋ ਉੱਥੋਂ ਦਾ ਇੱਥੇ ਤੱਕ
ਉਹ ਤੁਹਾਡੇ
ਫਿਰ ਲੱਦ ਉੱਤੇ ਵੀ ਜਾਣਾ।
ਮੈਂ 200 ਦਾ ਸਾਡਾ ਤੇਲ ਨਹੀਂ ਲੱਗਿਆ ਪਿੰਡੋਂ ਇੱਥੇ ਤੱਕ। ਓ ਜਾ ਓਏ, ਇਹ ਤੋਂ ਕੀ ਕਰਾਉਣਾ ਸੀ ਇਹਨੂੰ, ਹਕਾਉਂਦੇ ਇਹਦੇ ਮੂਹਰੇ ਬੰਨ ਕੇ।
ਚੱਲ ਕੋਈ ਨਾ।
200 ਇੱਥੋਂ ਇੱਥੇ ਦਾ ਹੀ ਆ, ਪੈਸੇ ਹੈਗੇ ਆ ਬਈ।
ਹਾਂ, ਚਲੋ ਕੋਈ ਨਾ, ਫਿਰ ਬਿੰਦਰ ਲੱਤ ਦੁਖਦੀ ਸੀ ਕਰਕੇ ਹੋ ਗਿਆ।
ਲੈ ਬਿੰਦਰ ਨੇ ਕਦੇ ਮੈਚ ਖੇਡ ਕੇ ਆਈ ਆ ਵੀ ਕੈਂਚੀ ਵੱਜੀ ਲੱਤ ਤੇ।
ਫਿਰ ਮੈਂ ਵੀ ਫੜ ਲਈ ਸੀ
ਆਹ ਲੈ ਰੌਲਾ ਜਿਹਾ ਪਾਉਣ ਲੱਗ ਗਿਆ ਓਏ। ਆਹ ਤਾਂ ਚੱਲੀ ਬਈ।
ਬਸ ਆਪਣੀ 3:10 ਤੇ ਆ ਜਾਣੀ ਇੱਥੇ।
ਤੂੰ ਰੌਲਾ ਪਾਈ ਜਾਂਦੀ, 2:30 ਵਜੇ ਆ ਜਾਣੀ ਆ।
ਭਾਈ ਭਾਈ ਵਿਚਾਰੇ ਦੇਖਿਆ ਕਿ ਨਾ ਜਲੰਧਰ ਲੰਘੇ ਹੀ, ਮੈਂ ਕਿਹਾ ਬਹੁਤ ਅੱਗੇ ਨਾ ਤਿੰਨ ਟ੍ਰੇਨਾਂ ਚ ਸੀਗੀ ਪਤਾ।
ਬਾਈ ਇੱਥੇ ਹੀ ਆਉਣੀ ਆ ਆਪਣੀ ਗੱਡੀ,
ਇਸੇ ਅੱਗੇ ਆ ਗਏ,
ਹੈ
ਹੁਣ ਗਾਂਹ ਜਾਣਾ ਪੈਣਾ।
ਜਾਣਾ ਪੈਣਾ।
ਕਿੰਨੀ ਕੁ
ਉੱਥੇ ਜਾਣਾ ਪੈਣਾ
ਹੋਰ ਇਸੇ ਪਰ ਆ ਗਏ, ਇਸੇ ਅੱਗੇ ਆ ਗਏ।
ਹੈ। ਇਹਦੇ ਬੀ ਨੰਬਰ ਉੱਧਰ ਆ।
ਮੂਹਰੇ ਜਾ ਆਪਣੇ ਡੱਬੇ। ਚਲੋ ਬਈ,
ਚਲੋ
ਉਧਰੋਂ ਤਾਂ ਆਏ ਆ ਯਾਰ।
ਆ ਜਾਓ ਬਈ। ਚਲੋ ਚੱਕੋ ਸਮਾਨ।
ਉਹ ਕੋਈ ਨਾ ਖੜ ਜੋ, ਘਾਬਰੋ ਨਾ, ਲੈ ਜਾਂਗੇ ਲੈ ਜਾਂਗੇ, ਕੋਈ ਨਾ। ਆਹ ਦੇ ਬਾਈ ਲਾਈ ਜਾਂਦਾ, ਕੋਈ ਨਾ। ਓਏ ਹੰਬ ਗਏ, ਉਹ ਮੁੜਕਾ ਆ ਗਿਆ ਅੱਜ ਤਾਂ, ਕਦੇ ਉਧਰ ਨੂੰ ਕਦੇ ਉਧਰ ਨੂੰ। ਆਹ ਲੈ ਇੱਥੇ ਹੁਣ ਨੰਬਰ ਆਉਣ ਲੱਗ ਗਿਆ ਉਹਦੀ ਗੱਡੀ ਦਾ।
ਆ ਗੁੰਡਾ ਵੜੋ ਲੈ।
ਇਹ ਉਹ ਆ ਗਿਆ B1।
1 B1 ਆ।
ਐਵੇਂ ਉਧਰ ਨੂੰ ਅਸੀਂ ਇੱਥੇ ਖੜੇ ਸੀ ਚੰਗੇ ਭਲੇ।
ਅਸੀਂ ਵੀ ਪਹਿਲਾਂ
ਇੱਥੇ ਖੜੇ ਸੀ ਆਪਾਂ, ਇਹ ਤਾਂ ਹੋ
ਹਾਂ ਆ ਹੈਪੀ ਨੇ ਪਾਏ ਆਪਾਂ ਅੱਗੇ।
ਵੇ ਭਰਾਵਾ, ਭਾਈ ਕਹਿੰਦਾ ਉੱਧਰ ਆ।
ਤਰੇਲੀਆਂ ਲਿਆਂਦੀਆਂ।
ਓਏ
ਆ ਟ੍ਰੇਨ ਆ ਗਈ।
ਉਹਨੇ ਘੜੀ ਤੇ ਟਾਈਮ ਦੇਖ ਲਿਆ ਦੇ ਤੇ।
ਓਏ ਉੱਠ ਸੱਚੀ ਲੈ, ਉਦੋਂ ਉੱਠਣਾ ਜਦੋਂ ਲੰਘ ਗਈ।
ਲੈ
ਮੈਂ ਦੋ ਦੋ ਦੀ ਲਾ ਦਿਆਂ ਕੋਈ।
ਉਹ ਆ ਗਈ, ਉਹ ਆ ਗਈ ਬਈ।
ਅੱਜ ਦੇ ਦਿਨ ਅਸੀਂ ਹਜ਼ੂਰ ਸਾਹਿਬ ਤੋਂ ਤੁਰੇ ਸੀਗੇ, ਮਹੀਨੇ ਬਾਅਦ ਫੇਰ ਅੱਜ।
ਵਾਹ ਜੀ ਵਾਹ,
ਆ ਤੇਰੇ ਪੈਰਾਂ ਥੱਲੇ ਉਹ ਆ।
ਭੌਰੀ ਆ, ਆ ਗਈ ਬਈ।
ਆ ਗਈ ਆ।
ਚਿਹਰੇ ਤੇ ਰੌਣਕਾਂ, ਵਾਹ ਜੀ ਵਾਹ। ਚਲੋ ਜੀ ਚਲੋ, ਆਜੋ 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 ਆਜੋ। ਇੰਦੌਰ, ਗਵਾਲੀਅਰ, ਦਿੱਲੀ, ਲਾਲ ਕਿਲਾ, ਸਤਿ ਸ੍ਰੀ ਅਕਾਲ। ਡੱਬਾ ਦੇਖੋ ਹੁਣ ਆਪਣਾ।
ਆ ਲਈ ਸੀ ਆਪਦੀ ਬੋਤਲ।
ਆ ਦੇ ਲਾ, ਸਾਰੀ ਲੀਕ ਕਰਤੀ ਮੇਰੇ ਤੇ।
ਆਹ ਦੇ ਡੁੱਲ ਗਈ।
ਬੋਤਲ ਇਹਦੀ ਲੀਕ ਆ।
ਤੇ ਫਿਰ ਦਵਿੰਦਰ ਕਾਹਦੇ ਲਈ ਲੀਕ ਜੀ? ਹਾਏ ਲੈ।
ਵੀ ਰਹਿਣ ਦਿੰਦੀ ਲੈ।
ਚੱਲ ਕੋਈ ਨਾ, ਜਾ ਕੇ ਡਰਾਈ ਕਲੀਨ ਕਰਾ ਲਈ।
ਦੇਖ ਲਈ ਮੇਰੇ ਭੈਣ, ਪਾਣੀ ਦੇ ਧੋ ਕੇ ਆਉਣੀ ਆ ਉੱਥੇ ਜਾ ਕੇ।
ਆ ਨਹੀਂ ਲੈ ਲੈ ਦਾਗ ਤੇਰਾ।
ਲੈ ਜਾਣਾ।
ਧੋ ਲੈ।
ਧੋ ਦੇ, ਮੈਂ ਤਾਂ ਲੈ ਕੀ ਕੰਮ ਵਧਾ ਲਿਆ। ਮੈਂ ਵੀ ਕਰਦੀ ਸੀ, ਮੈਂ ਕਿਹਾ ਨਹੀਂ ਪਾਣੀ ਆ ਕੀ ਡੁੱਲੀ ਜਾਂਦਾ। ਕੀ ਚਾਹੁੰਦੀਆਂ ਇੰਨੀ ਪਤਾ ਨਹੀਂ ਚਾਹ ਇਹਨਾਂ ਨੇ ਕੀ ਕਰਨੀ ਆ, ਸਮਝ ਨਹੀਂ ਲੱਗਦੀ।
ਕਿੱਥੇ ਆ? ਤਾਂ ਨਹੀਂ
ਦੋ ਸਮੋਸੇ ਭਰੀਆਂ ਫਿਰਦੇ ਮਾਵਾਂ ਧੀਆਂ।
ਚਾਹ ਪੀਵਾਂਗੇ।
ਦੋ ਨਾ ਭਰੀਆਂ ਮਲੀਆਂ ਵਾਂਗੂ।
ਹਾਂ, ਥੱਲੇ ਆ ਸਾਡਾ ਆ ਤਾਂ ਇਹਦੇ ਚ ਹੋਊ।
ਕਿਵੇਂ ਆਏ ਪਈਆਂ ਜਿਵੇਂ ਉਲਟੀ ਆਉਂਦੀ ਹੁੰਦੀ ਹੈ। ਨਾਲ ਹੀ ਵਿਊ ਦੇਖਦੀ ਹੈ ਬਾਹਰਲਾ। ਇਹਦਾ ਹੁਣ
ਆਓ ਬਿੰਦਰ ਭੈਣ ਨੇ ਬਣਾਉਣਾ ਵਾ।
ਉਹ ਤੇਰਾ ਚਿੱਤ ਨਹੀਂ ਲੱਗਦਾ। ਤੇ ਆਪਾਂ ਪਏ ਆ ਤਾਂ ਨਹੀਂ ਯਾਰ ਵਾਲੀ ਸ਼ੀਟ। ਉਹ ਚਾਹ ਚੂ ਤਾਂ ਦੇ ਦੋ। ਕਿਹਦੇ ਕੋਲੇ ਆਪਣੇ?
ਹੁਣ ਤਾਂ ਖਤਮ ਹੋ ਗਈ।
ਕਿਹਨੇ ਪੀ ਵੀ ਲਈ?
ਬੰਦਰ ਮਾਸੀ।
ਆਪਾਂ ਵੀ ਹੋਰ ਵੀ ਲੈ ਕੇ ਆਏ ਸੀ ਇੱਕ ਬੋਤਲ ਥੋੜੂ। ਮੰਮੀ, ਚਾਹ ਸੀਗੀ ਇੰਨੀ ਆਪਣੇ ਕੋਲੇ? ਕਿੱਥੇ ਆ
ਮਿਲੇ ਹੀ ਨਹੀਂ।
ਚਾਹ? ਸਾਹ ਸਾਰੀ ਕੋਈ ਪੀ ਗਏ ਤੁਸੀਂ। ਕੀ ਕੀ ਆ ਚਾਹ ਨਾ? ਆਹ ਤਾਂ ਠਾਠ ਵਾਲੇ ਲੱਗਦਾ ਮੈਨੂੰ।
ਚੁੱਪ ਕਰਕੇ ਬਹਿ ਜਾ।
ਆਹ ਤਾਂ ਠਾਠ ਵਾਲੇ ਆ ਬਈ, ਉੱਥੋਂ ਹੀ ਆਏ ਆ।
ਵਾਹ, ਕਿਉਂ ਐ ਤਾਂ ਸਿੱਖੀ ਵੀ ਆ ਬੇਲ ਪੂਰੀ ਬਣਾਉਣੀ ਹੈ ਨਾ।
ਕਿਉਂ ਐ ਆਏ ਤਾਂ ਤੂਰ ਵਾਲੇ ਨੇ ਲੱਗੀ ਰਹੀ ਆ 2 ਮਹੀਨੇ ਸਵੱਦੀ। ਹੂੰ ਹੂੰ ਪੱਦ ਪੁੱਦ ਦੇਖ ਕੇ ਮਾਰੀ ਜਾਂਦਾ। ਇਹਦੇ ਤਾਂ ਸੀਸੇ ਵੀ ਬੰਦ ਆ। ਮੈਂ ਵੀ ਕਿਹਾ ਬੋਲੀ ਕਾਹਤੋਂ ਨਹੀਂ, ਹੱਸੀ ਜਾਂਦੀ ਆ ਮਾਰ ਕੇ ਇੱਧਰ। ਮੈਨੂੰ ਤਾਂ ਸਾਹ ਨਹੀਂ ਆਇਆ ਲੱਤਾਂ ਘੁੱਟਦੇ ਨੂੰ। ਉਹ ਪਹਿਲਾਂ ਵੀ ਇਹੀ ਸਿਸਟਮ ਲੱਗੇ ਸੀ ਇਧਰੋਂ ਹੀ, ਪਹਿਲਾਂ ਵੀ ਇਧਰੋਂ ਹੀ ਲੱਗੇ ਸੀ ਸਿਸਟਮ। ਉਹਦੇ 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 ਹੱਸਦੀ ਆ। ਉਹ ਇੱਕ ਭੂਰਾ ਨਹੀਂ, ਇੱਕ ਭੂਰਾ ਨਹੀਂ ਲਾਉਂਦੀ, ਉਹਦੇ ਵਿੱਚ ਹੀ ਉਹ ਉਲਝਿਆ ਫਿਰਦਾ। ਉਹਨੂੰ ਸਾਹ ਨਹੀਂ ਆਉਂਦਾ, ਉਹਨੂੰ ਵੀ ਪੱਦ ਨੂੰ ਵੀ ਨਹੀਂ ਸਾਹ ਆਉਂਦਾ ਅੰਦਰ। ਤੂੰ ਤਾਂ ਪੱਦ ਨੂੰ ਵੀ ਮਾਰਤਾ ਅੰਦਰ ਹੀ ਕੰਬਲ ਦੇ ਯਾਰ। Lunch time. Mummy ਨੂੰ ਘੱਟ ਹੀ ਖਵਾਇਓ, ਬਾਅਦ ਚੋਂ ਫੇਰ ਤਾਂ ਹੀ ਆਉਣੀਆਂ ਸਮੈਲਾਂ। ਉਹ ਦਹੀਂ ਨਹੀਂ ਲੈ ਕੇ ਆਏ? ਦਹੀਂ, ਉਹ ਦਹੀਂ ਲੈ ਕੇ ਆਏ ਦਹੀਂ। ਦਿੱਲੀ ਆ ਗਈ ਬਈ। Good morning, Sat Sri ਅਕਾਲ, ਨਮਸਤੇ, ਖੁਦਾ ਹਾਫਿਜ਼। और कहाँ आ गए आप अब?
ਨਾਸ਼ਤਾ।
हाँ।
ਪੋਹਾ, ਕਟਲੇਟ, ਉਪਮਾ, ਆਲੂ ਪਰਾਠਾ।
ਲਓ ਜੀ ਲਓ।
ਹੈ ਉਲਟੀ ਆ ਰਹੀ ਆ।
लीवर इनका सही है।
ਹਾਂ, ਗੋਹਾ ਖਾਣਾ? ਗਰਮ ਗੋਹਾ।
ਗਰਮ ਗੋਹਾ।
ਉਹ
ਗੋਹਾ।
ਗੋਹਾ ਗੋਹਾ।
ਆ ਖਾ ਲਓ ਤੁਸੀਂ।
ਉਹ ਕਹਿ ਕੇ ਤੇ ਗਏ ਨਾ ਗਰਮ ਗਰਮ ਗੋਹਾ।
ਦੇਖੀ ਤਾਂ ਜੰਮੀ ਆ।
ਓਏ ਉਹ ਇਧਰੋਂ ਹੁਣ ਇਧਰੋਂ ਹੈਪੀ ਨੇ ਛੱਡਿਆ, ਬਿੰਦਰ ਨੇ ਮੂੰਹ ਢੱਕ ਲਿਆ ਉਹਦੇ। ਉਹ ਬਾਹਲਾ ਬਾਹਲਾ ਕੈੜਾ ਮਾਰਿਆ ਉਹਨੇ, ਬਿੰਦਰ ਨੇ ਮੂੰਹ ਹੀ ਢੱਕ ਲਿਆ।
ਹਾਂ,
ਉਹ ਤੇ ਜੰਗਲ ਪਾਣੀ ਬੈਠਾ ਓਏ।
ਫਿੱਟੇ ਮੂੰਹ ਤੁਹਾਡੇ ਜੰਮੇ।
ਸੱਚੀ ਬੈਠੇ ਤੇ ਇੱਟਾਂ ਦਿਖਾਈਆਂ ਨੇ ਤੈਨੂੰ।
ਸੱਚੀ ਦਾ ਪਹਿਲਾਂ ਵੀ ਬਾਹਰ ਹੀ ਆਉਂਦੇ ਹੁੰਦੇ ਸੀ ਸਾਰੇ, ਹਨਾ ਮੰਮੀ?
ਹੋਰ ਆਏ ਜਾਂਦੇ ਹੁੰਦੇ ਸੀਗੇ ਰੇ ਉੱਤਰ।
ਹੈਪੀ ਹੋਣੀਆਂ ਵੀ ਗਈਆਂ, ਹੈਪੀ ਹੋਣੀਆਂ ਤਾਂ ਨਹੀਂ ਗਈਆਂ ਹੋਣੀਆਂ ਨਾ ਬਾਹਰ।
ਬਥੇਰਾ ਗਈਆਂ।
ਇਹ ਤਾਂ ਫਿਰ ਹੁਣੇ ਹੀ ਆਇਆ ਅੰਦਰ ਲੈਟਰੀਨਾਂ ਦਾ, ਹਨਾ?
ਹੂੰ, ਬਿੰਦਰ ਉਹਨਾਂ ਦੇ ਵਿਆਹ ਤੋਂ ਪਹਿਲਾਂ ਬਣਵਾਈ ਸੀ।
ਹੂੰ, ਠੀਕ ਆ। ਪਹਿਲਾਂ ਸਾਰੇ ਬਾਹਰ ਹੀ ਜਾਂਦੇ ਹੁੰਦੇ ਸੀ।
ਹੂੰ,
ਪੀਣ ਦੇ ਤੇ ਚਰਨਜੀਤ ਤੂੰ ਲੈਣਾ ਨਹੀਂ ਕਿ ਤੁਸੀਂ?
ਪਹਿਲਾਂ ਦਿਖਾ ਵੀ ਹੈ ਕਿਹੇ ਜੇ
ਸਵਾਦ ਹੁੰਦਾ।
ਸੈਂਡਵਿਚ ਖਾ ਲਾ। ਆ ਖੀਰਾ ਜਾਂ ਨਾ ਛੱਟ ਲਈ ਤੇ ਚੱਬਿਆ ਤਾਂ ਜਾਣਾ ਨਹੀਂ ਪਰ
ਟੇਸਟੀ ਹੈ ਇਹਦੀ ਤਾਂ। ਹੋਰ
ਉਹ ਚੱਕ ਕੇ ਉਹ ਬੁਰਸ਼ ਤਾਂ ਕਰ ਲੈਂਦੇ ਓਏ।
ਸਰ ਗਿਆ ਤੁਹਾਡਾ ਪੈਕਟ।
ਹਾਂ, ਉਹ ਬੁਰਸ਼ ਤੁਸੀਂ ਕੀਤਾ ਨਹੀਂ ਕਿਸੇ ਨੇ ਵੀ, ਤਾੜ ਤਾੜ ਸਾਰਾ ਕੁਝ ਹੀ ਖਾ ਗਏ।
ਲੈ ਅਸੀਂ ਪਤਾ ਕਦੋਂ ਦੇ ਉੱਠੀਆਂ ਵੀ ਆ।
ਅਸੀਂ ਤਾਂ ਬਹੁਤ ਟਾਈਮ ਦੇ ਕਰਕੇ ਨਹੀਂ
ਉੱਠੇ ਮਈਆਂ ਕੋ ਕੀ ਬੁਰਸ਼ ਕਿੱਥੇ ਆ ਤੁਹਾਡਾ?
ਬੋਰਸ਼
ਆ ਲੈ ਸਾਡੇ ਬਾਕਸ।
ਦਿਖਾ ਦਿਖਾ ਦਿਖਾ, ਕਿੱਥੇ ਬੁਰਸ਼?
ਨਹੀਂ, ਉਹਦੇ ਵਿੱਚ।
ਹਾਂ, ਕਿਸੇ ਨੇ ਨਹੀਂ ਕੀਤਾ, ਮੈਂ ਦੇਖੀ ਜਾਣਾ ਸਾਰਿਆਂ ਨੂੰ।
ਅਸੀਂ ਬੁਰਸ਼ ਬੁਰਸ਼ ਨਹੀਂ ਕਰਦੇ ਹੁੰਦੇ, ਰਾਤ ਨਹੀਂ ਕਰਦੇ ਸੀ ਬੁਰਸ਼। ਅਸੀਂ ਬੁਰਸ਼
ਅਸੀਂ ਤਾਂ ਕੁਰਲੀ ਕਰਕੇ ਸਮਾਰ ਕੇ ਆਏ।
ਲੈ
ਕੁਰਲੀ ਕਰਕੇ ਅਸੀਂ ਤਾਂ 4 ਵਜੇ ਉੱਠ ਜਾਗਦੀਆਂ, 3 ਵਜੇ ਦੀਆਂ।
ਆਹ ਗੁਲਾਬ ਬਾਬੇ ਵਾਂਗੂ ਬੰਨੀ ਫਿਰਦਾ ਪਰਨਾ।
ਦੋ ਹੀ ਘੁੱਟਾਂ।
ਹੂੰ,
ਚਾय ਕੌਫੀ।
ਆ ਇੰਨੇ ਕੀ ਮਿਲਦੀ ਆ ਇੱਥੇ ਤਾਂ 10 ਦੀ।
ਨਹੀਂ, ਐਡਾ ਕੱਪ ਮਿਲਦਾ।
ਐਡਾ ਕੱਪ ਤਾਂ ਇਹ 20 ਦਾ ਦੇਣਗੇ, ਕੱਪ ਛੋਟੇ ਕਰਤੇ ਇਹਨਾਂ ਨੇ।
ਹੂੰ, ਬੜੇ ਛੋਟੇ ਕੱਪ।
ਆ ਜੁੱਤੀ ਗੁੰਮ ਗਈ
ਨਹੀਂ।
ਨਹੀਂ ਹੈ ਨੀ।
ਲਾ। ਉਹ ਤੈਨੂੰ ਉਦੋਂ ਦੀ ਤਾਂ ਸੁੱਤੀ ਪਈ ਆ।
ਆਏ ਤੇ ਲਿਆ ਪਿਸ਼ਾਬ ਕਰਕੇ ਆਉਣਾ ਤੇ ਉਹ ਮੈਨੂੰ ਚੱਪਲਾਂ ਫੜਾ ਇੱਧਰੋਂ ਮਾਮੇ ਤੋਂ।
ਲੈ ਗਿਆ ਫਿਰ ਕੂੜੇ ਵਾਲਾ ਜੁੱਤੀ ਇੱਕ
ਆਹ ਲੈ ਆ ਹੁਣ।
ਆ ਇਹਦੇ ਨਾਲ ਲੈ ਜਾ, ਏਪੀ ਵਾਲੀ ਪਾ ਲਾ।
ਉਹ ਗਮਾਨ ਮੈਂ ਨਾ ਕਿਹਾ ਵਾ।
ਆ ਲੈ ਜਰਾਸਿਕ ਪਾਰਕ ਆ ਗਈ।
ਕਿੰਨਾ ਸੋਹਣਾ ਹਨਾ ਲੱਗਦਾ ਵਾ। ਆ ਯਾਰ।
ਉੱਤਰ ਜਾ ਇੱਥੇ ਤੈਨੂੰ ਤਾਰ ਦਿੰਨੇ ਆ। ਸਵੇਰ ਦਾ ਨਾਸ਼ਤਾ ਸ਼ੁਰੂ ਹੋ ਗਿਆ।
ਗੁੱਡ ਮਾਰਨਿੰਗ ਜੀ, ਨਾਸ਼ਤਾ ਕਰ ਰਹੇ ਹਾਂ।
ਇਹਦਾ ਰਾਤ ਨੂੰ ਨਾਸ਼ਤਾ ਹੁੰਦਾ।
ਨਾਸ਼ਤਾ ਲੈ ਬਿੰਦੀ ਆ ਜਾਏ। ਲੈ ਫੜ, ਤੂੰ ਨਹੀਂ ਲੈਣਾ? ਨਹੀਂ, ਮੇਰੀ ਗੱਲ ਸੁਣ, ਇਹ ਤਾਂ ਪਰੌਠਾ ਤੇ ਆ ਤਲੀ ਚ ਨਹੀਂ ਆ ਵੀ ਖਾਣਾ ਹੀ ਆ ਕਿ ਖੇਸ ਵਾ।
ਓ ਯਾਰ, ਨਹੀਂ ਖਾਣਾ ਗਾ ਮੈਂ ਬਸ।
ਜਾਂ ਪਾਣੀ ਦੇ
ਲੱਛਣ ਕਰਦਾ ਤੇਰਾ, ਲੱਛਣ ਕਰਨ ਗਜਾਇਆ।
ਨਹੀਂ, ਪਰੌਠਾ ਜਮੇ ਨਾ ਸਕੂਲ ਨੂੰ ਵੀ ਨਹੀਂ ਲੈ ਕੇ ਉਹਨੂੰ, ਉਦੋਂ ਵੀ ਰੋਟੀ ਖਾਣੀ ਆ।
ਯਾਰ ਬਸ ਕਰ।
ਉੱਠੋ ਕਿਤੇ ਮੂੰਹ ਦੇ
ਅੱਛਾ, ਪਰੌਠਾ ਖਾਂਦਾ ਨਹੀਂ ਹੈ, ਰੋਟੀ ਖਾਂਦਾ ਆ। ਲੇਜ਼ ਤਾਂ ਖਾਈ ਜਾਂਦਾ।
ਕੱਲ ਰੋਟੀਆਂ ਤਾਂ ਤੁਸੀਂ ਖਾ ਕੇ ਦੜ ਗਏ ਰਾਤ।
ਹੂੰ, ਆ ਤੇਰਾ ਰਾਸਣਾ ਉਹ ਪੌਣ ਚੱਕੀਆਂ ਆ ਗਈਆਂ।
ਇੱਧਰ ਕਰ ਲੈ, ਇੱਥੋਂ ਗਲਾਸ ਕੱਢ ਲੈ ਗਲਾਸ। ਹਾਂ, ਬਸ ਹੁਣ ਨੇੜੇ ਰਹਿ ਗਿਆ। ਅੱਗੇ ਆਪਾਂ ਕਹਿੰਦੇ ਪੌਣ ਚੱਕੀਆਂ ਆ ਗਈਆਂ ਨਾ।
ਹੂੰ,
ਘੁੰਮਦੇ ਆ, ਕੀ ਚੀਜ਼ ਹੋਊਗੀ?
ਪੈਰ ਬੰਦ
ਇਹ ਪਾਣੀ ਉਹ ਹਵਾ ਦਾ ਚੱਕਰ ਦੱਸਦੀਆਂ, ਮੌਸਮ ਬਾਰੇ ਜਾਣਕਾਰੀ ਦਿੰਦੀਆਂ ਇਹ ਪੌਣ। ਜਦੋਂ ਤਾਂ ਹੀ ਕਹਿੰਦੇ ਵੀ ਪੌਣ ਕਿੱਧਰਲੀ ਪੌਣ ਵਗਦੀ ਆ, ਕਿੱਧਰੋਂ ਹਵਾ ਆਉਣੀ ਆ, ਉਹ ਹਿਸਾਬ ਕਿਤਾਬ ਆ ਇਹਨਾਂ ਦਾ।
ਹਾਂ।
ਬਿਜਲੀ ਵੀ ਬਣਾਉਂਦੇ ਆ ਇਹ।
ਇਹ ਪੌਣ ਚੱਕੀਆਂ।
ਐਂ ਘੁੰਮੀ ਜਾਂਦੀਆਂ ਹਨਾ ਇਹ।
ਜਦੋਂ ਆਪਾਂ ਉਧਰੋਂ ਲੰਡਨ ਤੋਂ ਚੜ੍ਹਦੇ ਆ ਜਹਾਜ਼ ਹਨਾ, ਉਧਰ ਸਮੁੰਦਰ ਦੇ ਵਿੱਚ ਲੱਗੀਆਂ ਵਾਂ ਬਹੁਤ ਵੱਡੀਆਂ ਵੱਡੀਆਂ।
ਹੂੰ
ਆ ਦੇਖ ਲੈ, ਇੱਥੇ ਐਂ ਬੱਟਾਂ ਬਣਾ ਕੇ ਲਾਈ ਆ ਕਣਕ, ਕਣਕ ਬੱਟਾਂ ਬਣਾ ਕੇ ਲਾਈ ਵੀ ਆ ਵਿੱਚ, ਕਿਉਂਕਿ ਪਾਣੀ ਖੜ ਜਾਂਦਾ ਨਾ ਇੱਕ ਥਾਂ, ਤਾਂ ਜਾਂਦਾ ਨਹੀਂ। ਪੈਲੀਆਂ ਦੂਜੀਆਂ ਪੱਥਰ ਵਾਲੀਆਂ ਚੀਕਣੀਆਂ।
ਵਾਹ, ਵੱਡਾ ਸਾਰਾ ਆਉਂਦਾ ਹੁੰਦਾ ਡੈਕ
ਪੱਖਾ ਹੈ।
ਉਹ ਨਹੀਂ ਨਹੀਂ, ਉਹ ਤੇਲ ਵਾਲੀਆਂ ਆਉਂਦੀਆਂ ਆ, ਤੇਲ ਵਾਲੀਆਂ ਆਉਂਦੀਆਂ।
ਬਾਹਲੀ ਵੱਡੀ ਹੈਂ। ਹਾਂ, ਬਹੁਤ ਬੜੀਆਂ ਉਹ ਨਿਸ਼ਾਨੀ ਪੱਕੀ ਆ ਵੀ ਹੁਣ ਦੌਰ ਆ ਗਿਆ।
ਹਾਂ,
ਸਿਰ ਬਾਹ
ਬਾਲ ਆ।
ਹੋਰ ਕੰਗਾ ਦੇ ਦਾ
ਮੈਂ ਤਾਂ ਨਹੀਂ ਕੰਗਾ।
ਇੰਦਰ ਲਿਆਈ ਆ, ਮੈਂ ਤੁਹਾਡੀ ਗਈ ਪਾਉਣਾ ਹੀ ਕਾਹਦਾ
ਸੌਂ ਗਈ ਮਾਸੀ ਦਾ।
ਉਹ ਤਾਂ ਸੁੱਤੀ ਪਈ ਆ ਯਾਰ।
ਕੰਗਾ ਦੇ ਦੇ ਮਾੜਾ ਜਿਹਾ।
ਉਹ ਇਹ ਜਾ ਕੇ ਪਾਵਾਂਗੇ, ਉਹ ਨੇੜੇ ਜੇ ਜਾ ਕੇ,
ਚੱਕ ਬਾਲਿਆ,
ਨੇੜੇ ਜਾ ਕੇ ਪਾਵਾਂਗੇ, ਫਿਰ ਰੋਜ਼ ਹੋ ਜਾਣੇ ਪਾਵਾਂਗੇ।
ਲੈ ਫੇਰ ਉਹ ਤੇਰੀ ਢੂਈ ਜੋੜ ਜਾਣੀ ਆ।
ਦੇਖੀ ਕਿਤੇ ਬਾਲ ਨਾ ਥੱਲੇ ਡਿੱਗ।
ਨਹੀਂ ਜੋਟੀ
ਤੁਸੀਂ ਪਹਿਲਾਂ ਹੀ ਭੋਗ ਲਾਈ ਜਾਂਦੇ ਹੋ ਬਰਫੀ ਦੀ ਨੂੰ ਅਗਲੀ ਦਿਨ ਉਹਨਾਂ ਨੇ ਜਾਏ ਮੱਥਾ ਟੇਕਣਾ ਹੋਵੇ।
ਹਾਂ
ਓਏ ਓ
ਆ ਬੇਟਾ
ਕੋਈ ਨਾ, ਬਸ ਆਪਾਂ ਸੰਗਤ ਨਹੀਂ ਖਾਣਾ ਵਾ, ਟੇਕਤਾ ਬਸ।
ਸਹੀ ਕਰਦੇ ਯਾਰ।
ਸਹੀ ਆ।
ਇੱਕ ਬਰਫੀ ਦਾ ਪੀਸ ਦੇਈ ਮੈਨੂੰ,
ਆਹ ਦੇ ਲੈ, ਆ ਬਿੰਦਰ ਨੂੰ ਦੇ ਦੇ ਬਰਫੀ ਦਾ ਪੀਸ ਓਏ।
ਬਰਫੀ ਵੀ ਦੇਈ ਇੱਕ।
ਆਪਾਂ ਹੀ ਖਾਣੀ ਉੱਥੇ ਜਾ ਕੇ, ਹੁਣ ਖਾ ਲਓ।
ਆਪਾਂ ਹੀ ਖਾਣੀ ਆ।
ਆਪਾਂ ਕਿੱਥੇ ਖਾਣੀ ਆ ਉੱਥੇ ਜਾ ਕੇ?
ਲੈ ਤੇ ਹੋਰ ਹੋਰ ਉੱਥੇ ਕੀ ਨਹੀਂ ਖਾਣੀ, ਨਾਨਕਿਆਂ ਨੇ ਖਾਣੀ ਆ।
ਬਰਾਤੀਆਂ ਨੇ ਖਾਣੀ ਆ ਉੱਥੇ ਤਾਂ।
ਕਹਿੰਦੀ ਜੇ ਪਹਿਲਾਂ ਨਹੀਂ ਦੱਸਿਆ ਫਿਰ ਆਪਾਂ ਚਾਹ ਨਹੀਂ ਖਾ ਲੈਣੀ ਸੀ ਸਵੇਰੇ।
ਓਹੋ, ਇਹ ਵੀ ਗੱਲ ਸਹੀ ਆ ਹਨਾ, ਗਜਰੇਲਾ ਕੱਢਣਾ ਸੀ ਫਿਰ ਤਾਂ
ਵੇ ਗਜਰੇਲਾ ਦਿਖਾ ਦੇ, ਮੈਨੂੰ ਤਾਂ ਦਿਖਾਈ ਨਹੀਂ ਰੰਦੀ, ਪਾਪ ਖਾ ਕੇ ਬਹਿ ਗਿਆ।
ਉੱਥੇ ਜਾ ਕੇ ਖਾ ਲਈ।
ਕਿਹੜਾ ਪਾਸ ਕਿਹੜਾ ਅੰਦਰ ਕਰਨਾ? ਕੁਛ ਨਹੀਂ, ਇੱਕ ਟੁਕੜੀ ਦੇ ਦੇ ਮੈਨੂੰ, ਕਿਹੜਾ ਗਜਰੇਲੇ ਦੀ।
ਹੈ ਪਾਸ ਉਹਦੇ ਕੋਲ ਇੱਕ ਟੁਕੜੀ ਦੇ ਦੇ ਨੂੰ।
ਉਹਨਾਂ ਨੇ ਤਾਂ ਆਰਾਮ ਕਰ ਦੇਣਾ ਵਾ।
ਵੀਡੀਓ ਮਾਮੇ ਨੇ ਦਿਖਾ ਦੇਣੀ ਆ ਉੱਥੇ। ਕੋਈ ਨਾ ਦਿਖਾਈ ਜਾਵੇ, ਆਪਾਂ ਨੂੰ ਕੀ ਆ, ਆਪਾਂ ਨੂੰ ਕੋਈ ਡਰ ਆ?
ਬਰਫੀ ਦਾ ਸਵਾਦ ਆ।
ਖੱਟਾ ਤਾਂ ਨਹੀਂ ਹੋ ਗਿਆ ਗਜਰੇਲਾ?
ਨਹੀਂ, ਇਹ ਸਵਾਦ ਆ।
ਸਵਾਦ
ਤੈਨੂੰ ਅੱਜ ਵਧੀਆ ਲੱਗਿਆ?
ਪਤਾ ਨਹੀਂ, ਅਸੀਂ ਨੀਂਦ ਜੀ ਸੀਗੇ ਸਾਨੂੰ ਤਾਂ।
ਉਹ ਕਹਿੰਦਾ ਖੰਡ ਜਿਹੜੀ ਟਾਈਮ ਖੰਡ।
ਮੈਂ ਤਾਂ ਖਾਧਾ, ਮੈਨੂੰ ਬਹੁਤ ਸਵਾਦ ਲੱਗਿਆ ਗਜਰੇਲਾ।
ਲੈ
ਤੇ ਕਿਸ਼ਹਿਰਾ ਪਾਏ ਨਾ ਹੁਣ ਲੁਕੇ ਤੇ ਜਾਣਾ ਉਹਨਾਂ ਫਰੰਟ ਪਾ ਕੇ ਥਾ
ਲੈ, ਮੈਂ ਤੇਰੀ ਲੈ ਮੈਂ ਚਾਦਰ ਤੇਰੀ ਬਦਲ ਲਾ।
ਮੈਂ ਬਾਥਰੂਮ 'ਚ ਨੰਗਾ ਹੀ ਖੜਾ ਹੁੰਨਾ ਮੈਂ ਕਸਹਿਰਾ ਬਾਈ, ਹੁਣ ਉਹੀ ਸੰਗ ਮੰਨੀ
ਉਹ ਮੇਰੇ ਕੋਲ ਹੈਗੀ ਆ ਇੱਕ।
ਆਹ ਤੇ ਕਿਸ਼ਹਿਰਾ ਵੀ ਖਿੱਚ ਦਿਓ ਇਹਦਾ।
ਜਾਣਾ। ਨਹੀਂ, ਚਾਦਰ ਤਾਂ ਐ ਪਾਈ ਜਾਂਦੀ ਜਿਵੇਂ ਇਹਦਾ ਗੋਡਿਆਂ ਦਾ ਪ੍ਰੈਸ਼ਰ ਹੋਇਆ ਹੁੰਦਾ।
ਕਮਲੇ ਤੁਸੀਂ ਪਾਗਲ।
ਬਿੰਦਰ ਨੇ ਜਿਵੇਂ ਡੂਮਣਾ ਚੌੜਾ ਹੁੰਦਾ ਐ ਮੂੰਹ ਢਕੀ ਫਿਰਦੀ ਆ। ਉਜੈਨ, ਉਜੈਨ ਦਾ ਕਹਿੰਦੇ ਦੁੱਧ ਬੜਾ ਮਸ਼ਹੂਰ ਆ। ਬੜਾ ਪਾ ਬੜਾ ਪਾ ਬੜਾ ਪਾ।
ਇਹ ਦੂਜੀ ਟ੍ਰੇਨ 6 ਰੁਪਏ ਦੀ ਆ।
ਚੱਲ ਚੱਲ ਅੰਦਰ ਚੱਲ।
ਐਵੇਂ ਪਾਈ ਆ।
ਐਵੇਂ ਰੌਲਾ ਪਾਈ ਜਾਂਦੀ ਆ ਖੜੀ ਜੀ, ਆਪਦਾ ਕਰਦਾ ਹੀ ਬਾਹਰ ਆਉਣ ਨੂੰ, ਇਹਦਾ ਹੋਰ ਗੱਲ ਕੋਈ ਨਹੀਂ।
ਨਹੀਂ, ਮੇਰਾ ਨਹੀਂ ਕਰਦਾ।
ਮੈਂ ਕਿਹਾ ਗੱਡੀਆਂ ਦੋ ਲੈ ਕੇ ਆਇਓ, ਇੱਕ ਤਾਂ ਤੁਹਾਡਾ ਸਮਾਨ ਹੀ ਆਊਗਾ।
ਹਾਂ।
ਆਹ ਆ ਗਈਆਂ ਮੰਮੀ ਟੈਂਕੀਆਂ, ਉਹ ਆਹ ਟੈਂਕੀਆਂ ਆ ਗਈਆਂ ਪੈਟਰੋਲ ਦੀਆਂ।
ਹਿੰਦੁਸਤਾਨ
ਐਂ ਕਰੀ, ਕੱਲ ਉਹਨੂੰ ਵੀ 200 ਦਿੱਤਾ, ਮੈਂ ਵੀ 200 ਲਾਉਂ ਅੱਜ।
200 ਲਾਵਾਂਗੇ, 400 ਰੁਪਈਆ।
200 ਰੁਪਈਆ ਲਾਵਾਂਗੇ ਜੇ ਸਮਾਨ ਲੈ ਕੇ ਜਾਣਾ।
ਹਾਂ
ਆ ਲੈ ਕਰੀਮਾ ਕਰੀਮਾ।
ਦੇ ਦੇ ਦੇ। ਐ ਨਹੀਂ ਪਤਾ ਹੁੰਦਾ ਗਾ।
ਇਹ ਕਿਹੜੀ ਲੈਕਮੀ ਦੀ ਆ? ਲੈਕਮੀ ਦੀ ਕਰੀਮ ਆ। ਆ ਲੈ।
ਮੂੰਹ ਤੇ ਲਾਉਣ ਵਾਲੀ ਰੀਲ।
ਓਏ ਪੈਰਾਂ ਵਾਲੀ ਮੂੰਹ ਦੇ ਨਾਲ ਲਾਓ ਕਰਾਂ ਟੈਚੀ ਮੇਰੇ ਵੀਰ ਇੰਦੌਰ ਆ ਗਏ ਆਪਾਂ। ਆ ਕੀ ਨਲੀ ਜੀ ਲੋੜ ਆ ਤਾਂ ਨਲੀ ਜੀ ਛੱਡ ਕੋ ਡੋਲਤੀ।
ਉਹ ਲਾ ਦਿੱਤੀ ਨੇ।
ਆ ਤਾਂ ਦੋ ਤਿੰਨ ਮਿਕਸ ਕਰੀ ਫਿਰਦੇ ਆਈਸਕ੍ਰੀਮਾਂ ਦਾ। ਬਚਾ ਕਰਦੀ ਆ ਸੁਰਖੀ ਦਾ ਮਾੜੀ ਜੀ ਲਾ ਕੇ ਐ ਗੱਲ ਐਂ ਕਰ ਲੈਂਦੀ ਆ ਉਹਦੀ। ਆ ਲੁਧਿਆਣਾ ਲੁਧਿਆਣਾ ਮੁੱਲਾਪੁਰ ਰਾਏਕੋਟ, ਲੁਧਿਆਣਾ ਲੁਧਿਆਣਾ ਮੁੱਲਾਪੁਰ ਰਾਏਕੋਟ। ਆਜੋ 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 ਭਾਈ ਜੀ। ਪਹੁੰਚ ਚੁੱਕੇ ਆ ਇੰਦੌਰ। ਚਲੋ ਵੀ ਚਲੋ, ਲਾ ਲਓ ਕਰਾਂ ਨੇ ਤੁਰ ਪੈਣਾ ਟ੍ਰੇਨ ਨੇ ਕਹਿੰਦੇ।
ਇਹਨੇ ਤੁਰਨਾ ਹੋਰ।
ਬਸ ਇੰਨਾ ਹੀ ਆ ਸਮਾਨ, ਕੋਈ ਟ੍ਰੇਨ 'ਚ ਨਾ ਰਹਿ ਜਾ, ਦੇਖ ਲਿਓ ਹੁਣ। ਇੱਕ ਵਾਰੀ ਤੁਰ ਗਈ ਫੇਰ ਸਮਾਨ ਨਹੀਂ ਮਿਲਣਾ। ਨਗਾਂ ਦੀ ਗਿਣਤੀ ਮਾਰ ਲਓ, ਇੱਕ ਗੇੜੇ 'ਚ ਹੀ ਜਾਊ ਸਮਾਨ। ਉਦੋਂ ਘੱਟ ਲਿਆਉਂਦੀਆਂ, ਦੋ ਦੋ ਨਗ ਲਿਆਉਂਦੇ ਰਹਿਣਾ, ਦੱਸ ਦੇਣਾ ਤੁਸੀਂ। ਮੈਂ ਤਾਂ ਕਿਹਾ ਸੀ ਡਰਾਈਵਰ ਨੂੰ ਵੀ ਗਾਂਹ ਹੀ ਲੈ ਜਾ, ਉਹ ਕਹਿੰਦਾ ਚੱਲ ਤੇਲ ਮੁੱਕ ਗਿਆ ਤਾਂ ਇੱਥੇ ਹੀ ਖੜਾਤੀ। ਬਿਜਲੀ ਕਹਿੰਦੇ ਇੰਦੌਰ 'ਚ ਘੱਟ ਰਹਿੰਦੀ ਆ। ਐ ਬਹਾਦਰ ਕਿਵੇਂ ਆ? ਹੋਰ ਜੀ ਕਿਵੇਂ ਹੋ?
ਇੰਦੌਰ ਦੇ ਬਾਹਰ ਹੀ ਚਾਹੀਦਾ।
ਹੋਰ ਹੋਰ ਕੀ ਆ?
ਜੀ, ਸਤਿ ਸ਼੍ਰੀ ਅਕਾਲ।
ਚਲੋ ਜੀ ਚਲੋ ਚੱਕੋ ਸਮਾਨ।